ਇੱਕ ਬੰਦਾ ਇੱਕ ਸਿਆਣੇ ਬਜ਼ੁਰਗ ਕੋਲੇ ਗਿਆ ਤੇ ਉਹ ਆਖਣ ਲੱਗਿਆ ਕਿ ਬਾਬਾ ਜੀ, ਮੈਨੂੰ ਇੱਕ ਗੱਲ ਦੱਸੋ ਕਿ ਮੈਨੂੰ ਹਮੇਸ਼ਾ ਜਿਹੜੀਆਂ ਪਰਾਈਆਂ ਔਰਤਾਂ ਨੇ ਉਹ ਵਧੀਆ ਲੱਗਦੀਆਂ ਨੇ, ਮੈਨੂੰ ਮੇਰੇ ਘਰ ਵਾਲੀ ਵਧੀਆ ਨਹੀਂ ਲੱਗਦੀ। ਤੇ ਉਹ ਆਖਣ ਲੱਗਿਆ ਵੀ ਯਾਰ, ਮੈਂ ਤੇਰੀ ਗੱਲ ਦਾ ਜਵਾਬ ਦੇਵਾਂਗਾ, ਪਰ ਤੂੰ ਮੇਰੇ ਵਾਸਤੇ ਇੱਕ ਕੰਮ ਕਰ। ਕੀ ਹੁਕਮ ਕਰੋ। ਉਹ ਆਖਣ ਲੱਗਿਆ ਵੀ ਇੱਕ ਬਗੀਚੇ ਦੇ ਵਿੱਚ ਜਾ, ਫਲਾਣੇ ਥਾਂ ਇੱਕ ਬਗੀਚਾ ਬਹੁਤ ਸੋਹਣਾ ਫੁੱਲਾਂ ਵਾਲਾ, ਵੀ ਉੱਥੋਂ ਮੈਨੂੰ ਇੱਕ ਫੁੱਲ ਤੋੜ ਕੇ ਲਿਆ। ਵੀ ਤੂੰ ਤੁਰਿਆ ਜਾਈਂ, ਫੁੱਲਾਂ ਦੇ ਕੋਲ ਦੀ ਲੰਘਦਾ ਜਾਈਂ, ਜਿਹੜਾ ਫੁੱਲ ਤੈਨੂੰ ਵਧੀਆ ਲੱਗੂ ਉਹ ਤੋੜ ਦੀਂ। ਜਿਹੜੇ ਫੁੱਲ ਦੇ ਕੋਲ ਦੀ ਤੂੰ ਲੰਘ ਗਿਆ, ਤੂੰ ਵਾਪਸ ਮੁੜ ਕੇ ਉਹ ਫੁੱਲ ਨਹੀਂ ਤੋੜ ਸਕਦਾ। ਠੀਕ ਹੈ ਜੀ, ਮੈਂ ਜਾਨਾ, ਫੁੱਲ ਤੋੜ ਕੇ ਲੈ ਕੇ ਆਊਂ, ਤੇ ਮੈਂ ਤੁਹਾਡੀ ਇਹ ਸ਼ਰਤ ਦਾ ਵੀ ਧਿਆਨ ਰੱਖੂੰ ਕਿ ਮੈਂ ਜਿਹੜੇ ਫੁੱਲ ਦੇ ਕੋਲ ਦੀ ਇੱਕ ਵਾਰ ਲੰਘ ਗਿਆ, ਮੈਂ ਵਾਪਸ ਮੁੜ ਕੇ ਜਾ ਕੇ ਉਹ ਫੁੱਲ ਨਹੀਂ ਚੱਕੂੰਗਾ। ਬਗੀਚੇ ਦੇ ਵਿੱਚ ਚਲਿਆ ਗਿਆ, ਬੜੇ ਸੋਹਣੇ ਸੋਹਣੇ ਸੁੰਦਰ ਸੁੰਦਰ ਫੁੱਲ, ਗੁਲਾਬ ਦਾ, ਚਮੇਲੀ ਦਾ, ਜਿੰਨੇ ਤਰ੍ਹਾਂ ਤਰ੍ਹਾਂ ਦੇ ਉੱਥੇ ਫੁੱਲ ਬਹੁਤ ਸੋਹਣੇ ਸੋਹਣੇ। ਤੇ ਜਦੋਂ ਬਗੀਚੇ ਦੇ ਵਿੱਚ ਗਿਆ, ਉਹਨੇ ਆਖਿਆ ਵੀ ਆਹ ਫੁੱਲ ਸੋਹਣਾ ਹੈ। ਅੱਗੇ ਗਿਆ, ਨਹੀਂ ਇਹ ਨਹੀਂ, ਉਹ ਸੋਹਣਾ। ਅੱਗੇ ਗਿਆ, ਇਹ ਫੁੱਲ ਨਹੀਂ, ਉਹ ਅਗਲਾ ਫੁੱਲ ਸੋਹਣਾ। ਐਂ ਕਰਦਾ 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 ਉਹਨੇ ਕੋਈ ਫੁੱਲ ਨਾ ਤੋੜਿਆ ਤੇ ਬਗੀਚਾ ਪਾਰ ਕਰ ਗਿਆ। ਅੱਗੇ ਜਾ ਕੇ ਝਾੜੀਆਂ ਰਹਿ ਗਈਆਂ, ਫੁੱਲ ਖਤਮ ਹੋ ਗਏ। ਤਾਂ ਉਹ ਖਾਲੀ ਹੱਥ ਉਸ ਬਜ਼ੁਰਗ ਕੋਲੇ ਵਾਪਸ ਆ ਗਿਆ। ਉਹ ਆਖਣ ਲੱਗਾ ਵੀ ਲਿਆ, ਕਿਹੜਾ ਫੁੱਲ ਲੈ ਕੇ ਆਇਆ ਤੂੰ ਤੋੜ ਕੇ? ਉਹਨੇ ਆਖਿਆ ਜੀ ਫੁੱਲ ਤਾਂ ਮੈਂ ਕੋਈ ਨਹੀਂ ਲੈ ਕੇ ਆਇਆ, ਵੀ ਮੇਰੇ ਨਾਲ ਤਾਂ ਆਹ ਵਾਰਤਾਲਾਪ ਹੋਈ ਆ ਸਾਰੀ, ਵੀ ਮੈਂ ਪਿੱਛੇ ਮੁੜ ਨਹੀਂ ਸੀ ਸਕਦਾ, ਤੁਸੀਂ ਮੈਨੂੰ ਕਿਹਾ ਸੀ ਵੀ ਪਿੱਛੇ ਮੁੜ ਕੇ ਕੋਈ ਫੁੱਲ ਨਹੀਂ ਤੋੜਨਾ। ਤਾਂ ਉਹ ਬਜ਼ੁਰਗ ਨੇ ਆਖਿਆ ਸੇਮ ਸਿਚੁਏਸ਼ਨ ਆਪਣੀ ਜ਼ਿੰਦਗੀ ਤੇ ਢਲਦੀ ਆ, ਸੇਮ ਚੀਜ਼ ਆਪਣੀ ਜ਼ਿੰਦਗੀ ਤੇ ਲਾਗੂ ਹੁੰਦੀ ਆ। ਆਪਾਂ ਸੋਹਣੇ ਸੋਹਣੇ ਸੋਹਣਿਆਂ ਦੇ ਚੱਕਰ ਦੇ ਵਿੱਚ ਨਾ ਜਿਹੜਾ ਆਪਣੇ ਕੋਲੇ ਹੁੰਦਾ ਆਪਾਂ ਉਹਨੂੰ ਵੀ ਖੋ ਬਹਿੰਦੇ ਆ। ਦੁਨੀਆ ਸਾਰੀ ਹੀ ਸੋਹਣੀ ਆ, ਪਰ ਆਪਾਂ ਜ਼ਿਆਦੇ ਸੋਹਣੇ ਦੇ ਚੱਕਰ ਦੇ ਵਿੱਚ ਜਿਹੜੇ ਆਪਣੇ ਕੋਲੇ ਹੁੰਦੇ ਆਪਾਂ ਉਹਨਾਂ ਨੂੰ ਵੀ ਖੋ ਦਿੰਨੇ ਆ। ਤਾਂ ਉਹਨੇ ਬੜਾ ਪਛਤਾਇਆ ਕਿ ਮਹਾਰਾਜ ਤੁਹਾਡੀ ਗੱਲ ਸੱਚੀ ਆ, ਸਹੀ ਆ, ਮੈਂ ਅੱਜ ਤੋਂ ਇਸ ਗੱਲ ਤੇ ਗੌਰ ਕਰੂੰ। ਸੋ ਹੁਣ ਕੋਸ਼ਿਸ਼ ਕਰੋ ਆਪਾਂ ਵੀ ਇਹ ਗੱਲ ਤੇ ਗੌਰ ਕਰੀਏ ਕਿ ਬਾਹਲੇ ਫੁੱਲਾਂ ਦੇ ਮਗਰ ਨਾ ਭੱਜੀਏ, ਜਿਹੜੇ ਫੁੱਲ ਆਪਣੇ ਕੋਲੇ ਹੈਗੇ ਆ ਨਾ ਉਹਨਾਂ ਦੀ ਸੁਗੰਧ ਦਾ ਆਨੰਦ ਮਾਣੀਏ ਤੇ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰੀਏ। ਧੰਨਵਾਦ। ਕੋਲੇ ਹੈਗੇ ਆ ਨਾ ਉਹਨਾਂ ਦੀ ਸੁਗੰਧ ਦਾ ਆਨੰਦ ਮਾਣੀਏ ਤੇ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰੀਏ। ਧੰਨਵਾਦ। ਇੱਕ ਬੰਦਾ ਇੱਕ ਸਿਆਣੇ ਬਜ਼ੁਰਗ ਕੋਲੇ ਗਿਆ ਤੇ ਉਹ ਆਖਣ ਲੱਗਿਆ ਕਿ ਬਾਬਾ ਜੀ, ਮੈਨੂੰ ਇੱਕ ਗੱਲ ਦੱਸੋ ਕਿ ਮੈਨੂੰ ਹਮੇਸ਼ਾ ਜਿਹੜੀਆਂ ਪਰਾਈਆਂ ਔਰਤਾਂ ਨੇ ਉਹ ਵਧੀਆ ਲੱਗਦੀਆਂ ਨੇ, ਮੈਨੂੰ ਮੇਰੇ ਘਰ ਵਾਲੀ ਵਧੀਆ ਨਹੀਂ ਲੱਗਦੀ। ਤੇ ਉਹ ਆਖਣ ਲੱਗਿਆ ਵੀ ਯਾਰ, ਮੈਂ ਤੇਰੀ ਗੱਲ ਦਾ ਜਵਾਬ ਦੇਵਾਂਗਾ, ਪਰ ਤੂੰ ਮੇਰੇ ਵਾਸਤੇ ਇੱਕ ਕੰਮ ਕਰ। ਕੀ ਹੁਕਮ ਕਰੋ। ਉਹ ਆਖਣ ਲੱਗਿਆ ਵੀ ਇੱਕ ਬਗੀਚੇ ਦੇ ਵਿੱਚ ਜਾ, ਫਲਾਣੇ ਥਾਂ ਇੱਕ ਬਗੀਚਾ ਬਹੁਤ ਸੋਹਣਾ ਫੁੱਲਾਂ ਵਾਲਾ, ਵੀ ਉੱਥੋਂ ਮੈਨੂੰ ਇੱਕ ਫੁੱਲ ਤੋੜ ਕੇ ਲਿਆ। ਵੀ ਤੂੰ ਤੁਰਿਆ ਜਾਈਂ, ਫੁੱਲਾਂ ਦੇ ਕੋਲ ਦੀ ਲੰਘਦਾ ਜਾਈਂ, ਜਿਹੜਾ ਫੁੱਲ ਤੈਨੂੰ ਵਧੀਆ ਲੱਗੂ ਉਹ ਤੋੜ ਦੀਂ। ਜਿਹੜੇ ਫੁੱਲ ਦੇ ਕੋਲ ਦੀ ਤੂੰ ਲੰਘ ਗਿਆ, ਤੂੰ ਵਾਪਸ ਮੁੜ ਕੇ ਉਹ ਫੁੱਲ ਨਹੀਂ ਤੋੜ ਸਕਦਾ। ਠੀਕ ਹੈ ਜੀ, ਮੈਂ ਜਾਨਾ, ਫੁੱਲ ਤੋੜ ਕੇ ਲੈ ਕੇ ਆਊਂ, ਤੇ ਮੈਂ ਤੁਹਾਡੀ ਇਹ ਸ਼ਰਤ ਦਾ ਵੀ ਧਿਆਨ ਰੱਖੂੰ ਕਿ ਮੈਂ ਜਿਹੜੇ ਫੁੱਲ ਦੇ ਕੋਲ ਦੀ ਇੱਕ ਵਾਰ ਲੰਘ ਗਿਆ, ਮੈਂ ਵਾਪਸ ਮੁੜ ਕੇ ਜਾ ਕੇ ਉਹ ਫੁੱਲ ਨਹੀਂ ਚੱਕੂੰਗਾ। ਬਗੀਚੇ ਦੇ ਵਿੱਚ ਚਲਿਆ ਗਿਆ, ਬੜੇ ਸੋਹਣੇ ਸੋਹਣੇ ਸੁੰਦਰ ਸੁੰਦਰ ਫੁੱਲ, ਗੁਲਾਬ ਦਾ, ਚਮੇਲੀ ਦਾ, ਜਿੰਨੇ ਤਰ੍ਹਾਂ ਤਰ੍ਹਾਂ ਦੇ ਉੱਥੇ ਫੁੱਲ ਬਹੁਤ ਸੋਹਣੇ ਸੋਹਣੇ। ਤੇ ਜਦੋਂ ਬਗੀਚੇ ਦੇ ਵਿੱਚ ਗਿਆ, ਉਹਨੇ ਆਖਿਆ ਵੀ ਆਹ ਫੁੱਲ ਸੋਹਣਾ ਹੈ। ਅੱਗੇ ਗਿਆ, ਨਹੀਂ ਇਹ ਨਹੀਂ, ਉਹ ਸੋਹਣਾ। ਅੱਗੇ ਗਿਆ, ਇਹ ਫੁੱਲ ਨਹੀਂ, ਉਹ ਅਗਲਾ ਫੁੱਲ ਸੋਹਣਾ। ਐਂ ਕਰਦਾ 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 ਉਹਨੇ ਕੋਈ ਫੁੱਲ ਨਾ ਤੋੜਿਆ ਤੇ ਬਗੀਚਾ ਪਾਰ ਕਰ ਗਿਆ।
ਅੱਗੇ ਜਾ ਕੇ ਝਾੜੀਆਂ ਰਹਿ ਗਈਆਂ, ਫੁੱਲ ਖਤਮ ਹੋ ਗਏ। ਤਾਂ ਉਹ ਖਾਲੀ ਹੱਥ ਉਸ ਬਜ਼ੁਰਗ ਕੋਲੇ ਵਾਪਸ ਆ ਗਿਆ। ਉਹ ਆਖਣ ਲੱਗਾ ਵੀ ਲਿਆ, ਕਿਹੜਾ ਫੁੱਲ ਲੈ ਕੇ ਆਇਆ ਤੂੰ ਤੋੜ ਕੇ? ਉਹਨੇ ਆਖਿਆ ਜੀ ਫੁੱਲ ਤਾਂ ਮੈਂ ਕੋਈ ਨਹੀਂ ਲੈ ਕੇ ਆਇਆ, ਵੀ ਮੇਰੇ ਨਾਲ ਤਾਂ ਆਹ ਵਾਰਤਾਲਾਪ ਹੋਈ ਆ ਸਾਰੀ, ਵੀ ਮੈਂ ਪਿੱਛੇ ਮੁੜ ਨਹੀਂ ਸੀ ਸਕਦਾ, ਤੁਸੀਂ ਮੈਨੂੰ ਕਿਹਾ ਸੀ ਵੀ ਪਿੱਛੇ ਮੁੜ ਕੇ ਕੋਈ ਫੁੱਲ ਨਹੀਂ ਤੋੜਨਾ। ਤਾਂ ਉਹ ਬਜ਼ੁਰਗ ਨੇ ਆਖਿਆ ਸੇਮ ਸਿਚੁਏਸ਼ਨ ਆਪਣੀ ਜ਼ਿੰਦਗੀ ਤੇ ਢਲਦੀ ਆ, ਸੇਮ ਚੀਜ਼ ਆਪਣੀ ਜ਼ਿੰਦਗੀ ਤੇ ਲਾਗੂ ਹੁੰਦੀ ਆ। ਆਪਾਂ ਸੋਹਣੇ ਸੋਹਣੇ ਸੋਹਣਿਆਂ ਦੇ ਚੱਕਰ ਦੇ ਵਿੱਚ ਨਾ ਜਿਹੜਾ ਆਪਣੇ ਕੋਲੇ ਹੁੰਦਾ ਆਪਾਂ ਉਹਨੂੰ ਵੀ ਖੋ ਬਹਿੰਦੇ ਆ। ਦੁਨੀਆ ਸਾਰੀ ਹੀ ਸੋਹਣੀ ਆ, ਪਰ ਆਪਾਂ ਜ਼ਿਆਦੇ ਸੋਹਣੇ ਦੇ ਚੱਕਰ ਦੇ ਵਿੱਚ ਜਿਹੜੇ ਆਪਣੇ ਕੋਲੇ ਹੁੰਦੇ ਆਪਾਂ ਉਹਨਾਂ ਨੂੰ ਵੀ ਖੋ ਦਿੰਨੇ ਆ। ਤਾਂ ਉਹਨੇ ਬੜਾ ਪਛਤਾਇਆ ਕਿ ਮਹਾਰਾਜ ਤੁਹਾਡੀ ਗੱਲ ਸੱਚੀ ਆ, ਸਹੀ ਆ, ਮੈਂ ਅੱਜ ਤੋਂ ਇਸ ਗੱਲ ਤੇ ਗੌਰ ਕਰੂੰ। ਸੋ ਹੁਣ ਕੋਸ਼ਿਸ਼ ਕਰੋ ਆਪਾਂ ਵੀ ਇਹ ਗੱਲ ਤੇ ਗੌਰ ਕਰੀਏ ਕਿ ਬਾਹਲੇ ਫੁੱਲਾਂ ਦੇ ਮਗਰ ਨਾ ਭੱਜੀਏ, ਜਿਹੜੇ ਫੁੱਲ ਆਪਣੇ ਕੋਲੇ ਹੈਗੇ ਆ ਨਾ ਉਹਨਾਂ ਦੀ ਸੁਗੰਧ ਦਾ ਆਨੰਦ ਮਾਣੀਏ ਤੇ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰੀਏ। ਧੰਨਵਾਦ।